ਕੇ ਮੰਤਰੀ ਬਣੇ ਹੋ ਕੀ ਕਹਿਣਾ ਚਾਹੋਗੇ ਇਸ ਲਈ ਸਭ ਤੋਂ ਪਹਿਲਾਂ ਕੰਮ ਕੀ ਲਊਗਾ ਸਭ ਤੋਂ ਪਹਿਲਾਂ ਜੋ ਪ੍ਰਮਾਤਮਾ ਦਾ ਜੀ ਸੁਗਰਾਨਾ ਕੀਤਾ ਜੀ ਬਹੁਤ-ਬਹੁਤ ਧੰਨਵਾਦ ਸਤਿਗੁਰੂ ਦਾ ਜਿਨੇ ਇੰਨੀ ਵੱਡੀ ਕਿਰਪਾ ਕੀਤੀ ਧੰਨਵਾਦ ਮੈਂ ਕਰਦਾ ਆਪਣੇ ਪਾਰਟੀ ਦੇ ਸੁਪਰੀਮ ਆਰਗਨ ਕੇਜਰੀਵਾਲ ਜੀ ਉਹਨਾਂ ਦਾ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅੱਜ ਮਨਿਸਟਰ ਬਣ ਕੇ ਪਹਿਲੀ ਵਾਰ ਆਪਣੇ ਸ਼ਹਿਰ ਲੁਧਿਆਣਾ ਪਹੁੰਚਿਆ ਸਰਗਟਾ ਸੋਚਿਆ ਸੋ ਮੇਰੇ ਆਮ ਆਦਮੀ ਪਾਰਟੀ ਦੇ ਜਿੱਥੇ ਸਾਰੀ ਲੀਡਰਸ਼ਿਪ ਨੇ ਵੈਲਕਮ ਕੀਤਾ ਸਾਡੇ ਅੰਮ੍ਰਿਤ ਸਿੰਘ ਸਾਹਿਬ ਇੱਥੇ ਸਰਦਾਰ ਮਨਵਿੰਦਰ ਸਿੰਘ ਗੈਸਪੁਰਾ ਜੀ ਔਰ ਪ੍ਰਸ਼ਾਸਨ ਨੇ ਪੀ ਡੀਸੀ ਸਾਹਿਬਾਨ ਐਸ ਡੀ ਸਾਹਿਬ ਐ ਡੀਐਮ ਸਾਹਿਬਾਨ ਪੁਲਿਸ ਪ੍ਰਸ਼ਾਸਨ ਐਸਪੀ ਸਾਹਿਬ ਡੀਸੀਪੀ ਸਾਹਿਬ ਐਸਪੀ ਐਸਸੀਪੀ ਐਸਐਸਓ ਸਾਹਿਬ ਕਨਸਟੇਬਲ ਤੱਕ ਸਾਰੇ ਸਾਰੇ ਪ੍ਰਸ਼ਾਸਨ ਦਾ ਮੈਂ ਜੀਹੋ ਧੰਨਵਾਦ ਕਰਦਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਭ ਤੋਂ ਖਾਸ ਮੇਰੇ ਤੁਸੀਂ ਸਾਰੇ ਭਰਾ ਮੀਡੀਆ ਵਾਲੇ ਜਿਹਨਾਂ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਬਹੁਤ ਪਿਆਰ ਦਿੱਤਾ ਤੇ ਸਾਰਿਆਂ ਦੀਆਂ ਦੁਆਵਾਂ ਪ੍ਰਮਾਤਮਾ ਨੇ ਸੁਣੀਆਂ ਤੁਹਾਡਾ ਸਾਰਿਆਂ ਦਾ ਪਿਆਰ ਪ੍ਰਮਾਤਮਾ ਨੇ ਦੇਖਿਆ ਤੇ ਜੱਜ ਜਿੰਨੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ ਤੇ ਮੈਂ ਵੀ ਜ਼ਿੰਮੇਵਾਰੀ ਕਿਉਂਕਿ ਸਵਾਲ ਤੁਸੀਂ ਕਰਨੀ ਆ ਮੈਂ ਆਪ ਹੀ ਦੱਸ ਦਿੰਦਾ ਕਿ ਇਹ ਵੀ ਜ਼ਿੰਮੇਵਾਰੀ ਕਿਉਂਕਿ ਮੈਂ ਪਹਿਲਾਂ ਐਮਐਲਏ ਹਲਕਾ ਸਾਹਲਿਆਂ ਦਾ ਸੇਵਾਦਾਰ ਬਣ ਕੇ ਸੇਵਾ ਕੀਤੀ ਹੈ ਤੇ ਹੁਜੇ ਹੁਣ ਇੰਨੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ ਹੈ ਮਾਨ ਸਾਹਿਬ ਨੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਵਿਸ਼ਵਾਸ ਕੀਤਾ ਮੇਰੀ ਇਮਾਨਦਾਰੀ ਤੇ ਮੇਰੀ ਪਾਰਟੀ ਪ੍ਰਤੀ ਸੇਵਾ ਨੂੰ ਦੇਖਦੇ ਹੋਏ ਜਿਹੜੀ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਤੁਹਾਡੇ ਭਰਾਵਾਂ ਨਾਲ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ ਕਿ ਮੈਂ ਪੰਜਾਬ ਦੇ ਲੋਕਾਂ ਨਾਲ ਆਪਣੇ ਭੈਣ ਭਰਾਵਾਂ ਨਾਲ ਬਜ਼ੁਰਗਾਂ ਨਾਲ ਮਤਾਵਾਂ ਨਾਲ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗਾ ਸੋ ਸਾਰੇ ਪੰਜਾਬ ਵਾਸੀਆਂ ਦਾ ਮੈਂ ਦਿਲੋਂ ਧੰਨਵਾਦੀ ਆ ਕਿ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਰਦਾਰ ਕੋਲ ਸਨਮਾਨ ਜੀ ਦੀ ਸਰਕਾਰ ਬਹੁਤ ਵਧੀਆ ਜੀ ਪ੍ਰਮਾਤਮਾ ਦਾ ਸੁਕਰਾਨਾ ਲੱਗਿਆ ਹੈ ਕੰਮ ਖਾਣਾ ਪੁਲਿਆਇਆ ਮਾਲਕ ਦਾ ਸੁਕਰਾਨਾ ਤੇ ਸਾਡੀ ਪਾਰਟੀ ਸੁਪਰੀਮੋ ਤੇ ਮੁੱਖ ਮੰਤਰੀ ਸਾਹਿਬ ਦਾ ਜਿੰਮੇਵਾਰੀਆਂ ਵਧੀਆਂ ਨੇ ਉਸ ਦੇ ਨਾਲ ਨਾਲ ਕਿਤੇ ਕਾਰਜ ਚੱਲ ਕੰਮ ਵੀ ਦੇਖੋ ਮੈਂ ਪਹਿਲਾਂ ਕਿਹਾ ਕਿ ਆਪਾਂ ਸ਼ੁਰੂਆਤ ਤੋਂ ਹੀ ਸੇਵਾਦਾਰ ਜਰੂਰੀ ਹੋ ਸੰਭਾਲਿਆ ਮਾਪੇ ਨੇ ਸੇਵਾਦਾਰ ਬਣਾਇਆ ਬੁਰਕੇ ਪਾਰਟੀ ਤੇ ਐਮ ਐਲ ਏ ਬਣਾਇਆ ਪਾਰਟੀ ਨੇ ਟਿਕਟ ਦਿੱਤੀ ਚਾਲੇ ਹਰ ਤੇ ਲੋਕਾਂ ਨੇ ਪਿਆਰ ਬਖਸ਼ਿਆ ਹੁਣ ਜੇ ਇੰਨੀ ਵੱਡੀ ਜਿੰਮੇਵਾਰੀ ਦਿੱਤੀ ਹੈ ਕਿ ਮੈਂ ਤਾਂ ਵੀ ਵੱਡੀ ਨਹੀਂ ਸਕਦਾ ਮੈਂ ਤੇ ਆਪਣੇ ਨੂੰ ਅੱਜ ਵੀ ਸੇਵਾਦਾਰ ਸਮਝਦਾ ਪਹਿਲਾਂ ਸੇਵਾਦਾਰ ਸਾਹਮਣੇ ਹਲਦਾ ਸੀ ਹੁਣ ਪੂਰੇ ਪੰਜਾਬ ਦੇ ਆ ਤੇ ਤੁਹਾਡੇ ਭਰਾਵਾਂ ਦਾ ਸਾਥ ਚਾਹੀਦਾ ਕਿ ਇਮਾਨਦਾਰੀ ਵਾਲੇ ਪਾਸੇ ਮੇਰੇ ਨਾਲ ਮੇਰਾ ਪੂਰਾ ਸਾਥ ਦਿਓ ਜੇ ਕੋਈ ਲੱਗੇ ਕਰਪਟ ਹੈ ਜਾਂ ਕ੍ਰਸ਼ਣ ਹੋ ਰਹੀ ਹੈ ਤੇ ਤੁਸੀਂ ਮੇਰਾ ਸਾਥ ਦੇਣਾ ਆਪਾਂ ਪੰਜਾਬ ਚ ਦੇ ਵਿੱਚ ਸਾਡੀ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਬਦਲਾ ਲਈ ਤੇ ਤੁਸੀਂ ਸਾਥ ਜੜਾ ਤੇ ਆਪਾਂ ਮੁੱਖ ਮੰਤਰੀ ਸਰਦਾਰ ਤੁਮਨ ਸਿੰਘ ਮਾਜੀ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਮੁੜ ਪੰਜਾਬ ਬਣਾਉਣਾ ਰੰਗਲਾ ਪੰਜਾਬ ਬਣਾਉਣਾ ਅਸੀਂ ਸਾਰੇ ਇਕੱਠੇ ਹੋ ਕੇ ਪੰਜਾਬ ਰੰਗਲਾ ਪੰਜਾਬ ਬਣਾਵਾਂਗੇ ਅਕਸਰ ਵੱਡੀ ਜ਼ਿੰਮੇਵਾਰੀ ਤਾਂ ਮਿਲ ਚੁੱਕੀ ਹੈ ਕਿਹੜਾ ਪਹਿਲਾ ਜਿਹੜਾ ਕੰਮ ਜਿਹੜਾ ਤੁਹਾਨੂੰ ਲੱਗਦਾ ਜਿਵੇਂ ਜਿਹੜਾ ਹੋਣ ਵਾਲਾ ਵੀ ਹੋਣ ਸਭ ਤੋਂ ਪਹਿਲਾ ਕੰਮ ਹੈ ਜੀ ਹਰਮੰਦਰ ਸਾਹਿਬ ਮੱਥਾ ਟੇਕਣਾ ਗੁਰੂਕਾਰ ਦਾ ਸ਼ੁਕਰਾਨਾ ਕਰਨਾ ਮੈਂ ਹੁਣ ਤੁਹਾਡੇ ਤੋਂ ਮੈਂ ਮਾਫੀ ਮੰਗਦਾ ਕਿ ਮੈਂ ਉੱਥੇ ਲੇਟ ਹੋ ਰਿਹਾ ਸੰਗਤ ਮਜਰੂ ਸਾਹਿਬ ਜਿੱਥੇ ਸੰਗਤ ਨਹੀਂ ਹੁੰਦੀ ਹੈ ਗੁਰੂ ਸਾਹਿਬ ਇੰਤਜ਼ਾਰ ਕਰਦੇ ਆ ਕਿ ਮੇਰਾ ਬੱਚਾ ਮੇਰੇ ਕੋ ਆਇਆ ਕਿਉਂ ਨਹੀਂ ਮੈਂ ਉੱਥੇ ਜਾ ਰਿਹਾ ਜੀ ਬਾਕੀ ਕੰਮ ਤੁਹਾਡੇ ਨਾਲ ਰਹਿ ਕੇ ਤੁਹਾਡੀ ਸਲਾਹ ਨਾਲ ਸਾਰੇ ਮੇਰੇ ਭਰਾਵਾਂ ਦੇ ਨਾਲ ਸਲਾਹ ਨਾਲ ਵਧੀਆ ਕੰਮ ਕਰਾਂਗੇ ਸੇਵਾਦਰ ਬਣ ਕੇ ਸੇਵਾ ਕਰਾਂਗੇ ਧੰਨਵਾਦ ਜੀ ਸਾਹਿਬ ਜੀ ਇਹ ਸਹੀ ਸੀ ਤੁਹਾਡੇ ਬਾਕੀ ਐਮਐਲਏ ਸਾਹਿਬ ਜੀ ਨੇ ਵੀ ਆ ਕੇ ਸ਼ਹਿਰ ਦੇ ਦਰਵਾਜ਼ੇ ਪੜ੍ਹਦੇ ਉਹ ਵੀ ਆਏ ਕਿ ਉਹਨਾਂ ਨੇ ਸੂਚੀ ਨਹੀਂ ਕੀਤਾ ਜਾਂ ਠੀਕ ਹੈ ਮੇਰੇ ਕੋਲ ਆਵਾ ਬਹੁਤ ਬਹੁਤ ਵਧੀਆ ਸਵਾਲ ਕੀਤਾ ਮੇਰੇ ਭਰਾ ਨੇ ਪਰ ਮੈਨੂੰ ਬਹੁਤ ਜਿਆਦਾ ਖੁਸ਼ੀ ਹੈ ਕਿ ਉਹ ਹਰਿਆਣੇ ਡਿਊਟੀ ਕਰ ਰਿਹਾ ਆਪਣੇ ਆਪਣੇ ਹਲਕੇ ਦੇ ਵਿੱਚ ਪੰਜਾਬ ਦੇ ਕਿ ਆਪਣੇ ਆਪਣੇ ਹਲਕੇ ਦੇ ਭੈਣ ਭਰਾਵਾਂ ਦੀ ਬਜ਼ੁਰਗਾਂ ਦੀ ਸੇਵਾ ਕਰ ਰਿਹਾ ਹਰ ਇੱਕ ਐਮਐਲਏ ਸੇ ਬਾਦ ਦੀ ਕਾਲ ਆਈ ਹੈ ਮੁਬਾਰਕਵਾ ਦਿੱਤੀ ਹੈ ਉਹਨਾਂ ਨੇ ਪੁੱਛਿਆ ਬਾਈ ਜੀ ਮੈਂ ਬੁੱਕੇ ਲੈ ਕੇ ਆਉਣਾ ਮੈਂ ਕਿਹਾ ਬਿਲਕੁਲ ਹੀ ਤੁਸੀਂ ਸੇਵਾ ਕਰੋ ਜਦੋਂ ਤੁਹਾਡੇ ਕੋਲ ਟਾਈਮ ਹੋਵੇ ਘਰੇ ਆਵੋ ਬੱਗਾ ਜੀ ਸਵੇਰੇ ਕਟਾਣਾ ਸਾਹਿਬ ਮਿਲ ਗਏ ਭੋਲਾ ਜੀ ਕਟਾਣਾ ਸਾਹਿਬ ਮਿਲ ਗਏ ਸ਼ੀਨਾ ਮੈਡਮ ਸਾਡੀ ਭੈਣ ਆ ਬਿਮਾਰ ਹੈ ਸਾਰੇ ਸਾਡਾ ਪਿਆਰ ਹੈ ਤੋਂ ਨੂਵੈਂਤੀ ਆ ਕਿ ਸਾਡਾ ਛੱਤੀ ਗਈ ਹੈ ਦੇਖੋ ਬਾਨ ਦੇ ਵਾਲੋ ਹੋਰ ਤੁਹਾਡੇ ਸੀਨੀਅਰ ਲੀਡਰ ਤੁਹਾਡੇ ਸੀਨੀਅਰ ਸਹਿਬਾਨ ਲੀਡਰ ਸਹਿਬਾਨ ਦੇਖੋ ਇਹ ਖੜੇ ਨੇ ਇਹਨਾਂ ਨੂੰ ਕੁਰਸੀ ਦੇਣ ਦਾ ਤੁਹਾਡੇ ਬਾਨੀ ਦੀ ਹਸਬੰਦ ਦਾ ਫਰਜ਼ ਬਣਦਾ ਸਰ ਚਾਹ ਜਿੰਨਾ ਚਾਹ ਜਿੰਨਾ ਬਧਾਈ ਦੇਣਾ ਨਿਹਾਲ